ਰੇਟ ਕਿਵੇਂ ਲੱਗਿਆ?
ਬਹੁਤ ਵਧੀਆ ਬਾਈ, ਜਾਇਜ਼ ਰੇਟ ਆ
ਠੀਕ ਹੈ ਜੀ।
ਜਿਵੇਂ ਇਹਨਾਂ ਨੂੰ ਕਿਹਾ ਸੀ, ਆਪਣੀ 2000 ਦੀ ਸ਼ੋਪਿੰਗ ਦੇ ਨਾਲ ਗਿਫਟ ਹੈ ਜੀ।
ਬਈ ਆਪਣਾ।
ਠੀਕ ਹੈ ਜੀ।
ਨਾਲ ਇਹਨਾਂ ਨੂੰ ਡੀਓ ਫ੍ਰੀ ਦਿੱਤਾ ਹੈ।
ਅੱਛਾ ਜੀ।
ਜਿਹੜਾ ਵੀ ਆਪਣਾ ਵੀਰ ਆਊਗਾ, ਆਪਣੇ ਤੋਂ ਸ਼ੋਪਿੰਗ ਕਰਕੇ ਆਊਗਾ, ਜ਼ਬਰਦਸਤ ਆਫਰ ਲਾਈ ਹੋਈ ਹੈ ਜੀ।
ਹਾਂਜੀ, ਠੀਕ ਹੈ ਜੀ।
ਬੂਟ ਕੱਟ, ਸਟ੍ਰੇਟ ਫਿਟ, ਜਿਹੜਾ ਮਰਜ਼ੀ ਸਾਈਜ਼ ਲਓ, 500 ਰੁਪਏ ਦੀ ਪੈਂਟ।
ਜੀ। ਲਓ ਜੀ ਵੀਰੋ, ਬੂਟ ਕੱਟ ਨਾਲ ਤੁਸੀਂ 400 ਦੀ ਸ਼ਰਟ, 500 ਦੀ ਸ਼ਰਟ ਹੈ ਜੀ ਵਿਕਦੀ ਆ, ਸਿਰਫ 250 ਆ, ਕਿਉਂਕਿ ਬਈ ਮੇਰੇ ਕੋਲੇ ਪਏ ਨੇ ਕੱਪੜੇ, ਮੈਨੂੰ ਹੱਥ ਨੂੰ ਦੱਸਦੇ ਨੇ ਹੁਣ ਇਦਾਂ ਦੀਆਂ ਟੀ-ਸ਼ਰਟਾਂ ਦੇਖੋ।
ਪੂਰਾ ਪੈਂਟ ਸ਼ਰਟ ਦਾ ਕੰਬੋ 800 ਰੁਪਏ ਦਾ ਜੀ। ਮੈਂ ਕਹਿੰਦਾ ਜੀ ਵਿਕਦੀ ਪਈ ਹੈ ਜੀ, ਆਪਣਾ ਰੇਟ ਸਿਰਫ 250 ਰੁਪਏ ਹੈ ਜੀ। ਅੱਜ ਜਿੱਪ ਵਾਲੀ ਟੀ-ਸ਼ਰਟ ਦੀ ਵੀਰੇ, ਪੇਪਰ ਕਾਟਨ ਕੱਪੜਾ ਜੀ ਸ਼ਰਟਾਂ ਦਾ ਜੀ।
ਲਓ ਜੀ, ਪੇਪਰ ਕਾਟਨ ਕੱਪੜਾ ਸ਼ਰਟਾਂ ਦਾ ਸਾਰਾ ਨਵਾਂ ਟ੍ਰੈਂਡਿੰਗ ਕੱਪੜਾ ਆ ਗਿਆ ਵੀਰੋ। ਲਓ ਜੀ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਰਨਾਲਾ ਜ਼ਿਲ੍ਹਾ, ਸ਼ਹਿਰ ਧਨੌਲਾ। ਲਓ ਜੀ, ਧਨੌਲਾ ਸ਼ਹਿਰ ਵਾਸੀਆਂ ਲਈ ਆਪਾਂ ਇੱਕ ਅੱਜ ਬਹੁਤ ਵਧੀਆ ਵੀਡੀਓ ਲੈ ਕੇ ਆਏ ਹਾਂ। ਲਵੇ ਲਾਉਣ ਦੇ ਜਿਹੜੇ ਪਿੰਡ ਨੇ ਉਹਨਾਂ ਵਾਸਤੇ ਆਪਾਂ ਆਪਣੇ ਭਰਾਵਾਂ ਵਾਸਤੇ, ਬੀਬੀਆਂ ਭੈਣਾਂ ਵਾਸਤੇ, ਬੱਚਿਆਂ ਵਾਸਤੇ, ਲੇਡੀਜ਼ ਜੈਂਟਸ ਸੂਟਾਂ ਦੀ ਦੁਕਾਨ ਤੇ ਪਹੁੰਚਿਆ ਤੇ ਜਿਹੜੇ ਮਤਲਬ ਕਿ ਵੀ ਰੈਡੀਮੇਡ ਕੱਪੜੇ ਨੇ ਸਾਰਿਆਂ ਦਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਤੁਹਾਡੇ ਸਾਰੇ ਚੈਨਲ ਵਾਲੇ ਦੇਖਦੇ ਹੋਏ ਨੂੰ ਆਪਾਂ ਸਤਿ ਸ਼੍ਰੀ ਅਕਾਲ ਕਹਿ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ।
ਨਹੀਂ,
ਤੇ ਆਪਣਾ ਨਾਮ ਕੀ ਆ ਸ਼ੁਭ ਜੀ?
ਮੇਰਾ ਨਾਮ ਸੁਮਿਤ ਹੈ ਜੀ।
ਸੁਮਿਤ ਆ ਜੀ। ਤੇ ਆਪਣੀ ਮੇਨ ਲੋਕੇਸ਼ਨ ਕੀ ਆ ਜਿੱਥੇ ਆਪਾਂ ਖੜੇ ਆ ਜੀ?
ਆਪਣੀ ਵੀਰੇ ਦੁਕਾਨ ਦਾ ਨਾਮ ਸ਼ਿਵਮ ਗਾਰਮੈਂਟਸ ਹੈ ਜੀ, ਸਦਰ ਬਾਜ਼ਾਰ ਧਨੌਲਾ ਪੈਂਦਾ ਜੀ, ਡਿਸਟ੍ਰਿਕਟ ਬਰਨਾਲਾ ਜੀ।
ਲਓ ਜੀ ਵੀਰੇ, ਪ੍ਰੋਪਰ ਲੋਕੇਸ਼ਨ ਤੇ ਬਾਈ ਦਾ ਕੰਟੈਕਟ ਨੰਬਰ ਥੱਲੇ ਚੱਲੀ ਜਾਂਦਾ। ਤੇ ਅੱਜ ਜਿਹੜੇ ਤੁਹਾਨੂੰ ਆਫਰ ਦੇਵਾਂਗੇ, ਤੇ ਇਕੱਲੇ ਆਫਰ ਨਹੀਂ ਦੇਣੇ ਬਾਈ, ਕੱਪੜਿਆਂ ਦੀ ਵੈਰਾਈਟੀ ਵੀ ਅਲੱਗ-ਅਲੱਗ ਹੋਊ ਤੇ ਕੁਆਲਿਟੀ ਵੀ ਪੂਰੀ ਘੈਂਟ ਹੋਊ, ਹਨਾ ਜੀ?
ਕੁਆਲਿਟੀ ਵੀ ਹੋਈ ਹੈ ਜਮਾ ਜੀ, ਜਮਾ ਸਹੀ ਕਿਹਾ ਜੀ, ਜਮਾ ਸਿਰਾ ਆਫਰ ਲਾਏ ਹੋਏ ਨੇ ਸਾਰੇ।
ਤੇ ਨਾਲ ਆਫਰ ਤਾਂ ਸਿਰੇ ਹੀ ਆ, ਹਨਾ ਜੀ? ਲਓ ਜੀ, ਸਭ ਤੋਂ ਪਹਿਲਾਂ ਆਪਾਂ ਕਿਹੜੇ ਸੂਟਾਂ ਦੇ, ਬੱਚਿਆਂ ਦੇ ਕਿ ਵੱਡੇ, ਮਤਲਬ ਕਿ ਆਪਾਂ?
ਆਪਾਂ ਅੱਜ ਜੈਂਟਸ ਤੋਂ ਸ਼ੁਰੂ ਕਰ ਦਿੰਦੇ ਆ ਵੀਰੇ।
ਹਾਂਜੀ
ਜੈਂਟਸ ਲੋਅਰ ਜਿਹੜੀ 350 450 ਵਿਕਦੀ ਪਈ ਹੈ, ਉਹ ਆਪਾਂ 250 ਰੁਪਏ ਦੇਣੇ ਆ, 500 ਰੁਪਏ ਦੇ ਦੋ ਪੀਸ।
ਜੀ, ਠੀਕ ਹੈ ਜੀ। ਲਓ ਜੀ, 500 ਦੇ ਇਹ ਦੋ ਪੀਸ ਨੇ ਜੀ। ਇਹ ਜਿਵੇਂ ਆਪਾਂ ਕਹਿ ਦਿੰਦੇ ਆ ਵੀਰੇ, ਆਹ ਖੁੱਲੀਆਂ ਖਾਲੀਆਂ ਵਗੈਰਾ ਸਾਰੀਆਂ ਜਮਾ ਬ੍ਰਾਂਡਡ ਕੱਪੜੇ ਨੇ।
ਪੂਰੀਆਂ ਵੀਰੇ 22 ਇੰਚ ਬੋਟਮ ਹੋਊਗਾ, ਜਿੱਪ ਵਾਲੇ ਪੀਸ ਹੋਣਗੇ, ਬੂਟ ਕੱਟ ਲੋਰਾਂ ਹੋਣਗੀਆਂ, ਜਿਹੜਾ ਮਰਜ਼ੀ ਕਲਰ ਚਾਰਟ ਲੈ ਲਓ ਇਹਨਾਂ 'ਚ।
ਲੈ ਬਾਈ, ਜਿਹੜਾ ਮਰਜ਼ੀ ਕਲਰ ਲੈ ਲਓ। ਲੈ ਬਾਈ, ਆਹ ਦੇਖ ਕਿੰਨਾ ਸੋਹਣਾ, ਜਿਵੇਂ ਖੇਡਣ ਖੁੱਡਣ ਵਾਲੇ ਮੁੰਡੇ।
ਸਾਰੇ ਨਿਓਨ ਸ਼ੇਡ, ਸਾਰੇ ਕਲਰ ਹੈਗੇ ਆ ਵੀਰੇ ਆਪਣੇ ਕੋਲ, ਵੈਰਾਈਟੀ ਦੇ ਵਿੱਚ ਕੋਈ ਕਮੀ ਨਹੀਂ, ਜਿਹੜਾ ਮਰਜ਼ੀ ਸਾਈਜ਼ ਲਓ।
ਠੀਕ ਹੈ ਜੀ ਬਾਈ, ਖੁੱਲੀਆਂ ਖਾਲੀਆਂ ਜਿੱਪਾਂ ਜੁੱਪਾਂ ਵਾਲੀਆਂ ਸਾਰੀਆਂ।
ਪੂਰੀਆਂ ਸਾਰੇ ਵੀਰੇ ਫੁੱਲ ਡਿਜ਼ਾਈਨਿੰਗ ਹੈ ਆਪਣੇ ਕੋਲ,
ਆਹ ਦੇਖੋ ਬਾਈ, ਆਹ ਚੈੱਕ ਕਰੋ, ਫੁੱਲ ਡਿਜ਼ਾਈਨ ਤੇ ਫੁੱਲ ਕੁਆਲਿਟੀ ਹੋਊ ਜੀ।
ਪੂਰੀ ਕੁਆਲਿਟੀ ਦੀ ਵੀਰੇ। ਬਾਜ਼ਾਰ ਨਾਲੋਂ ਆਪਣੀ ਕੁਆਲਿਟੀ ਪੂਰੀ ਇੱਕ ਨੰਬਰ ਹੋਊਗੀ।
ਠੀਕ ਹੈ ਜੀ।
ਜੋ ਰੇਟ ਬਾਜ਼ਾਰ 'ਚ ਚੱਲਦਾ ਹੋਊ ਉਹਦੇ ਨਾਲੋਂ ਨਾਲੇ ਘੱਟ ਹੋਊ ਰੇਟ, ਨਾਲੇ ਆਪਣੀ ਕੁਆਲਿਟੀ ਵੀਰੇ ਪੂਰਾ ਹੋਊ।
ਲੋ ਜੀ, ਪੂਰੇ ਸ਼ਹਿਰ ਦੇ ਵਿੱਚ ਨਾ, ਬਰਨਾਲੇ ਦੇ ਜ਼ਿਲ੍ਹੇ ਵਿੱਚ ਪਤਾ ਕਰਕੇ ਆ ਜਾਓ, ਲੁਧਿਆਣੇ ਨੂੰ ਵੀ ਸਸਤਾ ਕੱਪੜਾ ਆਪਾਂ ਇੱਥੇ ਦੇਵਾਂਗੇ।
ਜਮਾ ਜੀ ਜਮਾ।
ਲਓ ਜੀ, ਇਹ ਚੀਜ਼ ਦੀ ਆਪਾਂ ਆਪ ਖੁਦ ਕੱਪੜੇ ਖਰੀਦਦੇ ਹਾਂ, ਬਾਈ ਦੀ ਕੁਆਲਿਟੀ ਦੀ ਫੁੱਲ ਗਾਰੰਟੀ। ਵਾਹ ਦੇਖੋ ਜੀ।
ਫੁੱਲ ਕਲਰ ਹੋਣਗੇ ਵੀਰੇ, ਐ ਨਹੀਂ ਹੈ ਨਾ ਕੋਈ ਕਲਰ 'ਚ ਕੋਈ ਵੈਰਾਈਟੀ 'ਚ ਕੋਈ ਕਮੀ ਹੋਊਗੀ ਆਪਣੀ।
ਠੀਕ ਹੈ ਜੀ। ਇਹ ਮਤਲਬ ਕਿ ਕਿੱਥੋਂ ਸ਼ੁਰੂ, ਘੱਟ ਤੋਂ ਘੱਟ ਕਿੰਨਾ ਰੇਟ ਹੁੰਦਾ?
ਇਹ ਵੀਰੇ 500 ਰੁਪਏ ਦੇ ਦੋ ਪੀਸ, ਇੱਕ ਲਓ ਚਾਹੇ ਦੋ ਪੀਸ ਲਓ ਚਾਹੇ ਚਾਰ ਪੀਸ ਲਓ, ਰੇਟ ਆਪਣਾ ਇੱਕੋ ਹੀ ਹੈ, 250 ਰੁਪਏ ਦਾ ਪੀਸ ਜੀ।
ਲਓ ਜੀ ਵੀਰੇ, 250 ਦਾ ਪੀਸ ਆ, 500 ਦੇ ਦੋ ਨੇ। ਇਹਦੇ ਨਾਲ ਸ਼ਰਟਾਂ ਜਿਹੇ ਦੀਆਂ, ਜਿਹੜਾ ਮਰਜ਼ੀ ਕਲਰ ਲੈ ਲਓ, ਬਲੈਕ ਲੈ ਲਓ, ਵਾਈਟ ਲੈ ਲਓ, ਜਿੱਦਾਂ ਦੇ ਤੁਸੀਂ ਚਾਹੁੰਦੇ ਹੋ ਉਦਾਂ ਦਾ ਕਲਰ। ਇਹ ਟੀ-ਸ਼ਰਟਾਂ ਨੇ ਜੀ।
ਇਹੀ ਰੇਟ ਦੀ ਵੀਰੇ ਆਪਾਂ ਨੇ ਟੀ-ਸ਼ਰਟ ਲਾਈ ਹੋਈ ਹੈ, 250 ਰੁਪਏ ਦੀ ਟੀ-ਸ਼ਰਟ,
ਅੱਛਾ ਜੀ, 250 ਦੀ ਸਿਰਫ।
ਸਿਰਫ 250 ਰੁਪਏ ਦੀ ਡਾਊਨ ਸ਼ੋਲਡਰ ਟੀ-ਸ਼ਰਟ।
ਠੀਕ ਹੈ ਜੀ,
ਸਾਰਾ ਵੀਰੇ ਇੰਪੋਰਟਡ ਕੱਪੜਾ ਹੋਊ, ਚਾਈਨੀਜ਼ ਕੱਪੜਾ ਜਿਵੇਂ ਅੱਜ ਕੱਲ੍ਹ ਚੱਲ ਰਿਹਾ ਜੀ।
ਬਿਲਕੁਲ।
ਬੈਕ ਪ੍ਰਿੰਟ ਲਓ, ਇਹਦੇ ਵਿੱਚ ਜਿਹੜਾ ਮਰਜ਼ੀ ਡਿਜ਼ਾਈਨ ਲਓ, ਇੱਕੋ ਹੀ ਰੇਟ ਹੈ।
ਰੰਗ ਰੁੰਗ ਤਾਂ ਨਹੀਂ ਨਿਕਲਦਾ ਜੀ ਇਹਨਾਂ ਦਾ?
ਮੈਂ ਕਹਿੰਦਾ ਜੀ ਫੁੱਲ ਗਾਰੰਟੀ ਹੋਈ ਹੈ ਆਪਣੀ ਕੱਪੜੇ ਦੀ।
ਲਓ ਜੀ ਵੀਰੋ, ਰੰਗ ਰੁੰਗ ਨਿਕਲਣ ਦੀ ਪੂਰੀ ਫੁੱਲ ਗਾਰੰਟੀ ਹੋਊ। ਅਰਸ ਇੱਕ ਵਾਰ ਝਾਤੀ ਮਰਵਾ ਦੇ।
ਪੰਜਾਬ ਵਾਲੇ ਡਿਜ਼ਾਈਨਿੰਗ
ਲਓ ਜੀ, ਆਹ ਦੇਖ ਪੰਜਾਬ ਵਾਲਾ ਜਿਹੜਾ ਹੁਣ ਜਮਾ ਚੱਲਦਾ ਨਾ ਵੀਰੇ, ਲੇਟੈਸਟ ਟ੍ਰੈਂਡਿੰਗ ਵਾਲੇ ਸਾਰੇ ਡਿਜ਼ਾਈਨ ਪਏ ਨੇ।
ਜਮਾ ਲੇਟੈਸਟ ਡਿਜ਼ਾਈਨਿੰਗ ਸਾਰੇ ਉਹ ਨੇ ਜੀ।
ਦੁਕਾਨ ਭਰੀ ਪਈ ਹੈ, ਇੱਕ ਵਾਰ ਸਾਰੀ ਦੁਕਾਨ ਦਿਖਾ ਦੇ ਯਾਰ, ਫੁੱਲ ਕੱਪੜੇ ਨਾਲ ਭਰੀ ਪਈ ਆ। ਜਿਵੇਂ ਬਾਈ ਆਹ ਕਲਰ ਦੇਖੋ ਕਿੰਨਾ ਪਿਆਰਾ ਕਲਰ ਆ, ਇਦਾਂ ਦੇ ਕਲਰ ਸਾਰੇ ਮਿਲ ਜਾਣਗੇ ਯਾਰ। ਇੱਕ ਵਾਰ ਆ ਵੀ ਝਾਤੀ ਮਰਵਾ ਦੇ ਇੱਧਰ ਦਿਖਾ ਕੇ। ਆਹ ਦੇਖੋ ਕਿੰਨਾ ਪਿਆਰਾ ਕਲਰ ਆ। ਜਿਵੇਂ ਵੀਰੇ ਇਹ ਤਾਂ ਆ ਗਏ ਜੈਂਟਸ ਮੁੰਡਿਆਂ ਵਾਸਤੇ ਹਨਾ, ਐਵੇਂ ਐਵੇਂ ਦੀਆਂ ਹੁਣ ਕੁੜੀਆਂ ਵੀ ਹਨਾ, ਮੁੰਡੇ ਕੁੜੀਆਂ 'ਚ ਕੋਈ ਫਰਕ ਨਹੀਂ, ਟੀ-ਸ਼ਰਟਾਂ, ਲੋਅਰਾਂ, ਪੈਂਟਾਂ।
ਹਾਂਜੀ ਹਾਂਜੀ ਵੀਰੇ, ਸਾਰੇ ਵੀਰੇ ਬੱਚਿਆਂ ਇਹੀ ਸੇਮ ਆਈਟਮਾਂ ਦੇ ਵਿੱਚ ਵੀਰੇ ਬੱਚੇ ਦੀ ਆਈਟਮ ਮਿਲ ਜੂ, ਗਰਲਿਸ਼ ਆਈਟਮ ਮਿਲ ਜੂ, ਉਹ ਤੁਹਾਨੂੰ ਆਪਾਂ ਅਗਲੀ ਵੀਡੀਓ 'ਚ ਦਿਖਾਵਾਂਗੇ।
ਅੱਛਾ ਜੀ, ਜੀ ਬਿਲਕੁਲ
ਅੱਜ ਆਪਾਂ ਨੇ ਸਾਰੀ ਜੈਂਟਸ ਦੀ ਵੀਡੀਓ ਬਣਾਉਣੀ ਹੈ, ਇਹ ਤੋਂ ਬਾਅਦ ਆਪਾਂ ਤੁਹਾਨੂੰ ਪੈਂਟ ਸ਼ਰਟ ਤੇ ਜਿਹੜੀ ਆਫਰ ਲਾਈ ਹੋਈ ਹੈ ਉਹ ਦਿਖਾਵਾਂਗੇ ਜੀ ਆਪਾਂ।
ਬਿਲਕੁਲ, ਉਹ ਦਿਖਾਵਾਂਗੇ ਇੱਕ ਵਾਰ ਵੀਰੇ। ਥੋੜੇ ਦਿਨਾਂ ਬਾਅਦ ਆਪਾਂ ਹੋਰ ਵੀਡੀਓ ਪਾਵਾਂਗੇ। ਇਹ ਵੀਡੀਓ ਵੀ ਦੇਖ ਕੇ ਜੇ ਕੋਈ ਮੇਰੀ ਭੈਣ ਨੇ ਪੈਂਟ ਸ਼ਰਟ ਲੈਣੀ ਜਾਂ ਬੱਚਿਆਂ ਵਾਸਤੇ ਲੈਣੀ, ਉਹ ਵੀ ਇਦੋਂ ਵੀ ਮਤਲਬ ਕਿ ਇਦੋਂ ਵੀ ਪਿਆਰੇ ਕਲਰ ਬੱਚਿਆਂ ਦੇ ਮਿਲ ਜਾਣਗੇ ਨਾ ਜੀ, ਕਿਉਂਕਿ ਬੱਚਿਆਂ ਦੇ ਪਿਆਰੇ ਕਲਰ ਅਕਸਰ ਹੀ ਹੁੰਦੇ ਨੇ, ਵੀ ਸਾਰੇ ਕਲਰ ਮਿਲ ਜਾਣਗੇ।
ਸਾਰੀ ਕੁੱਲ ਵੈਰਾਈਟੀ ਮਿਲਦੀ ਹੈ ਵੀਰੇ ਆਪਣੇ ਕੋਲ, ਫੈਮਿਲੀ ਕਾਊਂਟਰ ਹੈ ਜੀ, ਸਭ ਮਿਲ ਜਾਣਗੇ, ਸਭ ਕਲਰ ਮਿਲ ਜਾਂਦੇ ਨੇ ਜੀ।
ਆਹ ਦੇਖੋ ਜੀ, ਇੱਕ ਵਾਰ ਆਹ ਦਿਖਾ ਦਿਓ ਵੀਰੇ।
ਆਹ ਤੁਹਾਨੂੰ ਆਈਡੀਆ ਦੇਣਾ ਜੀ ਬੱਚਿਆਂ ਦੀ ਆਈਟਮ ਦਾ ਜੀ। ਆਹ ਬੱਚੇ ਦਾ ਸਾਈਜ਼ ਆ ਗਿਆ 10 ਤੋਂ 12 ਸਾਲ ਦੇ ਬੱਚੇ ਦਾ।
ਆਹ ਲਓ ਜੀ, ਐਗਜ਼ਾਮਪਲ ਆ।
ਹਾਂਜੀ, ਸਭ ਮਿਲ ਜਾਣਗੇ ਇਹਦੇ ਵਿੱਚ।
ਲਓ ਜੀ, ਦੇਖੋ ਜੀ, ਇਦਾਂ ਦੇ ਸਾਰੇ ਕਲਰ ਮਿਲ ਜਾਣਗੇ। ਤੇ ਆਫਰ ਆਪਣੀ ਕਿਹੜੀਆਂ ਕਿਹੜੀਆਂ ਚੀਜ਼ਾਂ ਤੇ ਚੱਲ ਰਹੀ ਹੈ ਜੀ?
ਆਫਰ ਵੀਰੇ 2000 ਦੀ ਸ਼ੋਪਿੰਗ ਦੇ ਨਾਲ ਆਪਣਾ ਡੀਓ ਫ੍ਰੀ ਹੈ ਜੀ, ਬਿਲਕੁਲ ਜੋ ਮਰਜ਼ੀ ਖਰੀਦੋ 2000 ਦੀ ਸ਼ੋਪਿੰਗ ਨਾਲ ਡੀਓ ਫ੍ਰੀ ਹੈ ਜੀ,
ਬਿਲਕੁਲ, ਫੜਾਇਓ ਜੀ। ਲਓ ਜੀ, ਆਹ ਵਾਲਾ ਜਿਹੜਾ ਡਿਊ ਆ, 2000 ਦੀ ਸ਼ਾਪਿੰਗ ਕਰੋਗੇ, ਇਹ ਨਾਲ ਤੁਹਾਨੂੰ ਫ੍ਰੀ ਮਿਲੂਗਾ।
ਫ੍ਰੀ ਹੈ
ਤੁਸੀਂ ਵੀਡੀਓ ਦੇਖ ਕੇ ਆਓਗੇ ਤਾਂ ਤੁਹਾਨੂੰ ਫੁੱਲ ਡਿਸਕਾਊਂਟ ਮਿਲੂਗਾ ਰੇਟ 'ਚੋਂ।
ਰੇਟ 'ਚ।
ਲਓ ਜੀ, ਇਦਾਂ ਦੇ ਹੋਰ ਕੀ ਕੀ ਆਪਣੇ ਕੋਲ ਆਈਟਮਾਂ ਪੈਂਟਾਂ ਬਾਰੇ ਦੱਸ।
ਪੈਂਟ ਹੈ ਵੀਰੇ, ਪੈਂਟ ਤੇ ਆਪਾਂ ਨੇ ਪੂਰੀ ਜ਼ਬਰਦਸਤ ਆਫਰ ਲਾਈ ਹੋਈ ਹੈ ਜੀ।
ਠੀਕ ਹੈ ਜੀ,
ਬੂਟ ਕੱਟ ਸਟੇਟ ਫਿਟ, ਜਿਹੜਾ ਮਰਜ਼ੀ ਸਾਈਜ਼ ਲਓ, 500 ਰੁਪਏ ਦੀ ਪੈਂਟ।
ਜੀ ਲਓ ਜੀ ਵੀਰੋ, ਬੂਟ ਕੱਟ ਦੇਖੋ ਵੀਰੇ,
ਪੂਰਾ ਪੈਂਟ ਸ਼ਰਟ ਦਾ ਕੰਬੋ 800 ਰੁਪਏ ਦਾ ਜੀ। ਪ੍ਰੋਪਰ 22 ਇੰਚ ਬੋਟਮ ਹੋਊ ਪੈਂਟਾਂ ਦਾ ਜੀ, 800 ਰੁਪਏ ਦਾ ਜੀ, ਸਿਰਫ 800 ਰੁਪਏ ਦਾ ਜੀ,
ਇਹ ਪੈਂਟ ਨਾਲ ਸ਼ਰਟ ਕੀ ਰੇਟ? ਸਿਰਫ 800 ਦਾ। ਲੋ ਵੀਰੇ, ਸਿਰਫ 800 ਦੀ ਪੈਂਟ ਸ਼ਰਟ ਮਿਲੂਗੀ ਤੁਹਾਨੂੰ। ਜੇ ਤੁਸੀਂ ਦੋ ਲਵੋਗੇ ਤਾਂ ਨਾਲ ਡੀਓ ਫ੍ਰੀ ਮਿਲ ਜੂਗਾ ਨਾ ਜੀ।
ਨਾਲ ਡੀਓ ਫ੍ਰੀ ਮਿਲੂਗਾ ਜੀ।
ਲਓ ਜੀ, ਦੋ ਨਾਲ ਡੀਓ ਫ੍ਰੀ ਮਿਲੂਗਾ ਵੀਰੇ।
ਜੈਡ ਬਲੈਕ ਹੋ ਗਈ ਵੀਰੇ, ਸਕਾਈ ਟੋਨ ਹੋ ਗਈ ਵੀਰੇ, ਗ੍ਰੇ ਟੋਨ ਹੋ ਗਈ ਵੀਰੇ, ਸਾਰੀਆਂ ਟੋਨਾਂ, ਸਾਰੇ ਸਾਈਜ਼, ਰੇਟ ਸਿਰਫ ਇੱਕੋ ਹੀ ਹੈ ਵੀਰੇ ਇਹਨਾਂ ਦਾ, 500 ਰੁਪਏ ਦੀ ਪੈਂਟ ਵੀਰੇ।
ਲਓ ਜੀ, ਕੋਈ ਕੁਆਲਿਟੀ 'ਚ ਤਾਂ ਨਹੀਂ ਕਮੀ ਹੋਣੀ ਜੀ?
ਵੀਰੇ ਕੋਈ ਕਮੀ ਨਹੀਂ ਹੈਗੀ, ਪ੍ਰੋਪਰ ਲੈਂਥਾਂ ਹੋਣਗੀਆਂ ਪੈਂਟਾਂ ਦੀਆਂ ਆਪਣੀਆਂ ਦੀਆਂ, ਕੋਈ ਐ ਨਹੀਂ ਹੈਗਾ ਸਾਈਜ਼ 'ਚ ਕੋਈ ਕਮੀ ਹੋਊ, ਕੋਈ ਵੈਰਾਈਟੀ 'ਚ ਕਮੀ ਹੋਊ।
ਲਓ ਜੀ ਬਾਈ, ਬਲੈਕ ਮੰਗਦੇ ਹੁੰਦੇ ਨੇ ਬਾਈ, ਆਹ ਪਿਆ ਬਲੈਕ ਆ। ਆਹ ਦੇਖੋ ਬਾਈ, ਇਹ ਹਜ਼ਾਰ ਹਜ਼ਾਰ ਵਾਲੀਆਂ ਪੈਂਟਾਂ ਸਿਰਫ ਕਿੰਨੇ?
ਬਲੈਕ ਬਲੂ ਜਿਹੜੀ ਮਰਜ਼ੀ ਵੀਰੇ, ਗੋਡਾ ਕੱਟ
800 ਦੀ ਪੈਂਟ ਸ਼ਰਟ ਨਾਲ।
800 ਰੁਪਏ ਦੀ ਪੈਂਟ ਸ਼ਰਟ ਵੀਰੇ, ਕੱਲੀ ਪੈਂਟ ਨਹੀਂ ਹੈਗੀ ਆਪਣੀ,
ਲੈ ਕੱਲੀ ਪੈਂਟ ਨਹੀਂ ਵੀਰੋ, ਨਾਲ ਪੈਂਟ ਸ਼ਰਟ ਦੋਨਾਂ ਚੀਜ਼ਾਂ ਮਿਲਣਗੀਆਂ।
ਸ਼ਰਟ ਵੀਰੇ ਕੋਈ ਐ ਨਹੀਂ ਹੈਗਾ ਵੀ ਆਪਣੀ ਕੋਈ ਹਲਕੀ ਕੁਆਲਿਟੀ ਚੱਲ ਰਹੀ ਹੈ।
ਕੁਆਲਿਟੀ ਦੀ ਸ਼ਰਟ ਜਿਵੇਂ ਚੱਲਦੀ ਆ। ਲੈ ਯਾਰ ਆਹ ਦਿਖਾ ਦੇ, ਜਿਵੇਂ ਕੁਆਲਿਟੀ ਚੱਲਦੀ ਆ ਉਵੇਂ ਦੀ ਕੁਆਲਿਟੀ ਤੁਹਾਨੂੰ ਮਿਲ ਜੂ। ਜਿਵੇਂ ਆਹ ਦੇਖੋ ਕਿੰਨੇ ਕਿੰਨੇ ਪਿਆਰੇ ਪਿਆਰੇ ਕਲਰ ਨੇ ਵੀਰੇ, ਕਾਲਰ ਬਟਨ ਲੱਗੇ ਨੇ, ਜਿਵੇਂ ਦਾ ਟ੍ਰੈਂਡ ਆ ਉਵੇਂ ਦੇ ਕੱਪੜੇ ਮਿਲਣਗੇ।
ਕੋਲਰ ਬਟਨ ਲੱਗੇ ਹੋਏ ਨੇ ਵੀਰੇ ਸਾਰਿਆਂ ਦੇ।
ਧਨੌਲੇ ਇੱਕ ਵਾਰ ਜ਼ਰੂਰ, ਨੇੜੇ ਤੇੜੇ ਪਿੰਡਾਂ ਵਾਲੇ ਇੱਕ ਵਾਰ ਜ਼ਰੂਰ ਬਾਈ ਦੀ ਦੁਕਾਨ ਤੇ ਆਇਓ, ਥੱਲੇ ਕੰਟੈਕਟ ਨੰਬਰ ਚੱਲੀ ਜਾਂਦਾ।
ਬਰਬਰੀ ਚੈੱਕ ਆ ਗਏ ਵੀਰੇ,
ਆਹ ਦੇਖੋ ਜੀ, ਮਤਲਬ ਕਿ ਕੱਪੜਾ ਕੋਈ ਲੜਨ ਨਹੀਂ ਵਾਲਾ ਕੱਪੜਾ, ਗਰਮੀ ਵਾਲਾ ਕੱਪੜਾ ਪੂਰਾ ਜੀ।
ਨਾ ਨਾ ਜੀ, ਕੋਈ ਕੱਪੜਾ ਲੜਨ ਵਾਲਾ ਨਹੀਂ ਹੈਗਾ ਜੀ, ਸਾਰਾ ਗਰਮੀ ਵਾਲਾ ਪੇਪਰ ਕਾਟਨ ਕੱਪੜਾ ਜੀ ਸ਼ਰਟਾਂ ਦਾ ਜੀ।
ਲਓ ਜੀ, ਪੇਪਰ ਕਾਟਨ ਕੱਪੜਾ ਸ਼ਰਟਾਂ ਦਾ ਸਾਰਾ ਨਵਾਂ ਟ੍ਰੈਂਡਿੰਗ ਕੱਪੜਾ ਆ ਗਿਆ ਵੀਰੋ। ਤੇ ਐਵੇਂ ਦੇ ਸਾਰੇ ਬੱਚਿਆਂ ਦੇ, ਬੀਬੀਆਂ ਦੇ, ਭੈਣਾਂ ਦੇ ਸਾਰਿਆਂ ਦੀ ਕੱਪੜੇ ਮਿਲ ਜਾਣਗੇ। ਜਿਵੇਂ ਭੈਣਾਂ ਵਾਸਤੇ ਹੁੰਦਾ ਜੀ, ਜਿਵੇਂ ਲਹਿੰਗਾ ਵਗੈਰਾ ਛੋਟਾ ਬਣਿਆ ਬਣਾਇਆ ਹਨਾ ਜੀ, ਕੁੱਲ ਆਈਟਮ ਹੁੰਦੀ ਹੈ ਜੀ।
ਸਾਰਾ ਹੁੰਦਾ ਜੀ ਆਪਣੇ ਕੋਲ ਆਈਟਮ, ਸਾਰੀ ਬੱਚਿਆਂ ਦੀ ਕੁੱਲ ਆਈਟਮ ਹੁੰਦੀ ਹੈ ਜੀ ਆਪਣੇ ਕੋਲ, ਕੁੱਲ ਆਈਟਮ ਹੁੰਦੀ ਹੈ ਜੀ।
ਤੇ ਜਿਵੇਂ ਸੌਕਸ ਵਗੈਰਾ ਆ ਗਈਆਂ, ਬਲਾਈਨਾਂ ਵਗੈਰਾ ਆ ਗਈਆਂ,
ਸਭ ਸਾਰਾ ਹੀ ਵੀਰੇ ਰੈਡੀਮੇਡ ਦੇ ਵਿੱਚ ਜੋ ਵੀ ਆਈਟਮ ਹੁੰਦੀ ਹੈ ਆਪਣੀ, ਸਾਰੀ ਆਪਣੇ ਇੱਕ ਦੁਕਾਨ ਤੋਂ ਸਾਨੂੰ ਮਿਲ ਜੂਗੀ,
ਸਾਰੀ ਮਿਲੂਗੀ। ਲਓ ਜੀ, ਇੱਕੋ ਦੁਕਾਨ ਤੋਂ ਸਾਰਾ ਕੁਝ ਮਿਲ ਜੂ, ਪਰਫਿਊਮ ਤੋਂ ਲਾ, ਬੈਲਟਾਂ ਤੋਂ ਲਾ।
ਸਭ ਕੁਝ ਮਿਲ ਜੂਗਾ ਜੀ। ਜਿਹੜਾ ਵੀ ਬੰਦੇ ਨੇ ਵਿਆਹ ਸ਼ਾਦੀ ਦੇ ਜਿੱਤੇ ਵੀ ਜਾਣਾ ਹੈ ਆਪਣਾ, ਸਾਡੇ ਕੋਲ ਆਓ, ਵਿਜ਼ਿਟ ਕਰੋ। ਸਾਡੇ ਕੋਲ ਸ਼ੂਜ਼ ਵਗੈਰਾ ਸਾਰੀ ਕੁੱਲ ਆਈਟਮ ਹੁੰਦੀ ਹੈ ਜੀ, ਨਾਲ ਸ਼ੂਜ਼ ਵੀ ਹੁੰਦੇ ਆ ਜੀ।
ਅੱਛਾ, ਨਾਲ ਸ਼ੂਜ਼ ਵੀ ਨੇ। ਲਓ ਵੀਰੇ, ਤੁਸੀਂ ਮੇਰੇ ਹਿਸਾਬ ਨਾਲ 2000 ਰੁਪਇਆ ਲੈ ਕੇ ਆ ਜਾਓ, ਬੂਟ ਵੀ ਪੈ ਜਾਣਗੇ, ਪੈਂਟ ਸ਼ਰਟ ਵੀ ਪੈ ਜੂਗੀ proper ਨਾਲ belt
ਹਾਂ, ਤੁਹਾਨੂੰ ਸਾਰਾ ਨਾਲ ਤੁਹਾਨੂੰ pant shirt, lower, T-shirt, boot ਸਾਰਾ ਕੁਝ ਬਣਾ ਕੇ ਦੇ ਦਾਂਗੇ ਜੀ,
ਬਣਾ ਕੇ ਪੂਰਾ ਸਾਰਾ ਪੈਕੇਜ ਮਿਲ ਜੂ ਤੇ ਰੇਟ ਬਿਲਕੁਲ ਸਸਤਾ ਰਹੂ ਤੇ ਆਹ ਤੁਹਾਨੂੰ ਫ੍ਰੀ ਨਾਲ ਮਿਲੂਗਾ ਹੀ ਮਿਲੂਗਾ।
ਜਾਇਜ਼ ਨਾਲ ਮਿਲੂਗਾ ਹੀ ਮਿਲੂਗਾ ਜੀ।
ਲਓ ਜੀ, ਜਲਦੀ ਤੋਂ ਜਲਦੀ ਵੀਡੀਓ ਸ਼ੇਅਰ ਕਰ ਦਿਓ ਤੇ ਅਗਲੀ ਵੀਡੀਓ ਆਪਾਂ ਪਾਵਾਂਗੇ ਥੋੜੇ ਦਿਨਾਂ ਲਈ। ਤੇ ਇਹ ਵੀਡੀਓ ਦੇਖ ਕੇ ਜਿਹੜੇ ਵੀ ਬਾਈ ਆਉਣਗੇ, ਮਤਲਬ ਕਿ ਕਿਸੇ ਨੇ ਬੱਚੇ ਦੇ ਕੱਪੜੇ ਲੈਣੇ, ਉਹ ਆਪਾਂ ਵਿੱਚ ਵੀਡੀਓ ਪਾਈ ਨਹੀਂ ਹਜੇ, ਕਿਉਂਕਿ ਅੱਜ ਥੋੜਾ ਮੌਸਮ ਖਰਾਬ ਸੀ ਤਾਂ ਕਰਕੇ।
ਹਾਂਜੀ,
ਅਗਲੀ ਵੀਡੀਓ ਦੇ ਵਿੱਚ ਉਹ ਵੀ ਪਾਵਾਂਗੇ। ਜੇ ਕਿਸੇ ਨੇ ਆਉਣਾ ਤਾਂ ਵਿਜ਼ਿਟ ਕਰ ਸਕਦਾ, ਬੱਚਿਆਂ ਦੇ ਤੇ ਲੇਡੀਜ਼ ਦੇ ਕੱਪੜੇ ਮਿਲਣਗੇ ਹਨਾ ਜੀ।
ਸਭ ਮਿਲਣਗੇ, ਸਭ ਮਿਲਣਗੇ।
ਲਓ ਜੀ, ਬਾਈ ਦੀ ਇੱਕ ਵਾਰ ਫੇਰ ਤੁਹਾਨੂੰ ਪ੍ਰੋਪਰ ਲੋਕੇਸ਼ਨ ਦੱਸ ਦੇਣੇ, ਇੱਕ ਵਾਰ ਲੋਕੇਸ਼ਨ ਜ਼ਰੂਰ ਦੱਸ ਦਿਓ ਜੀ।
ਲੋਕੇਸ਼ਨ ਵੀਰੇ ਸ਼ਿਵਮ ਗਾਰਮੈਂਟਸ ਦੁਕਾਨ ਦਾ ਨਾਮ ਹੈ ਜੀ ਆਪਣਾ, ਸਦਰ ਬਾਜ਼ਾਰ ਧਨੌਲਾ ਪੈਂਦਾ ਜੀ, ਡਿਸਟ੍ਰਿਕਟ ਬਰਨਾਲਾ ਜੀ।
ਬਿਲਕੁਲ। ਲਓ ਜੀ, ਧਨੌਲੇ ਵਾਲਿਓ, ਇੱਕ ਵਾਰ ਨਾ ਬਹਿ ਜਾ ਬਹਿ ਜਾ ਕਰਾ ਦਿਓ, ਇੱਥੇ ਇਕੱਠ ਤੋਂ ਪਤਾ ਲੱਗ ਜੇ ਵੀ ਹਾਂ ਕੱਪੜਾ ਮਿਲਦਾਗਾ। ਇੱਕ ਵਾਰੀ ਜਿਹੜਾ ਵੀਰ ਆ ਗਿਆ ਮੁੜ ਕੇ ਉਹ ਮਿਲਦਾ ਨਹੀਂ। ਇੱਕ ਵਾਰ ਤੁਸੀਂ ਜ਼ਰੂਰ ਆਪਣੀ ਵੀਡੀਓ ਨੂੰ ਦੇਖ ਕੇ ਇੱਥੇ ਆਉਣਾਗਾ ਤੇ ਕੱਪੜੇ ਖਰੀਦ ਕੇ ਫਿਰ ਕਮੈਂਟਾਂ 'ਚ ਦੱਸਣਾ ਵੀ ਤੁਹਾਨੂੰ ਰੇਟ ਦਾ ਫਰਕ ਜਾਂ ਕੱਪੜੇ ਦੀ ਕੁਆਲਿਟੀ ਦਾ ਫਰਕ ਲੱਗਿਆ। ਲੋਅਰਾਂ ਮੈਂ ਨਹੀਂ ਕਹਿੰਦਾ 100 150 ਦੀ ਵੀ ਮਿਲ ਜਾਂਦੀ ਆ, ਮਿਲ ਜਾਂਦੀ ਹੈ ਨਾ ਜੀ, ਮਿਲ ਜਾਂਦੀ ਆ।
ਮਿਲ ਜਾਂਦੀ ਹੈ ਜੀ, ਮਿਲ ਜਾਂਦੀ ਹੈ, ਬਾਜ਼ਾਰ ਚੋਂ ਮਿਲ ਜਾਂਦੀ ਹੈ ਜੀ,
ਪਰ ਤੁਸੀਂ ਕੁਆਲਿਟੀ ਨੂੰ ਇੱਕ ਵਾਰ ਧਿਆਨ 'ਚ ਜ਼ਰੂਰ ਦੇਖਣਾ, ਕਿਉਂਕਿ ਮੇਨ ਕੁਆਲਿਟੀ ਵੀ ਆ। ਕੱਲੀ ਆਪਾਂ ਲੋਅਰ ਨਹੀਂ ਦੇਖਣੀ, ਆਪਾਂ ਕੁਆਲਿਟੀ ਦੇਖਣੀ ਆ ਵੀ ਇਦਾਂ ਦੀਆਂ ਟੀ-ਸ਼ਰਟਾਂ ਤੁਹਾਨੂੰ 100-100 ਦੀਆਂ ਵੀ ਮਿਲ ਜਾਣਗੀਆਂ, ਪਰ ਕੁਆਲਿਟੀ ਨਹੀਂ ਮਿਲਦੀ ਹੈ ਨਾ ਜੀ।
ਮਿਲ ਜਾਂਦੀ ਹੈ, ਨਹੀਂ ਮਿਲ ਜਾਂਦੀ ਕੁਆਲਿਟੀ, ਪਰ ਇਹ ਨਹੀਂ ਮਿਲਦੀ ਜੀ।
ਤੇ ਆਹ ਕੁਆਲਿਟੀ ਮੇਰੇ ਹਿਸਾਬ ਨਾਲ ਤੁਸੀਂ 400 ਦੀ ਸ਼ਰਟ, 500 ਦੀ ਸ਼ਰਟ ਹੈ ਜੀ ਵਿਕਦੀ ਆ, ਸਿਰਫ 250 ਆ।
ਮੈਂ ਕਹਿੰਦਾ ਜੀ ਵਿਕਦੀ ਪਈ ਹੈ ਜੀ, ਆਪਣਾ ਰੇਟ ਸਿਰਫ 250 ਰੁਪਏ ਜੀ।
ਕਿਉਂਕਿ ਬਈ ਮੇਰੇ ਕੋਲੇ ਪਏ ਨੇ ਕੱਪੜੇ, ਮੈਨੂੰ ਹੱਥ ਨੂੰ ਦੱਸਦੇ ਨੇ। ਹੁਣ ਇਦਾਂ ਦੀਆਂ ਟੀ-ਸ਼ਰਟਾਂ ਦੇਖੋ।
ਅੱਜ ਜਿੱਪ ਵਾਲੀ ਟੀ-ਸ਼ਰਟ ਦੀ ਵੀਰੇ ਫੁੱਲ ਡਿਮਾਂਡ ਹੈ ਜੀ, ਫੁੱਲ ਸਟਾਕ ਹੈ ਆਪਣੇ ਕੋਲ, ਰੇਟ ਸਿਰਫ ਇਹਦਾ 250 ਰੁਪਏ ਜੀ ਆਪਣਾ।
ਲੋ ਜੀ, ਫੁੱਲ ਸਟਾਕ ਆ, ਸਿਰਫ 250 ਰੁਪਈਆ ਰੇਟ ਆ। ਜਲਦੀ ਤੋਂ ਜਲਦੀ ਵੀਡੀਓ ਨੂੰ ਸ਼ੇਅਰ ਕਰਕੇ ਆ ਜਾਓ। ਧੰਨਵਾਦ ਦੋਸਤੋ।